ਜੀਤ ਕੌਰ ਮੰਤਰੀ ਆਪਦੀ ਪਾਵਰ ਦਾ ਗਲਤ ਫਾਇਦਾ ਚੱਕ ਰਹੀ ਆ। ਇਹ ਮੰਤਰੀ ਪਦ ਤੋਂ ਅਸਤੀਫਾ ਦੇਵੇ ਤੇ ਸਰਕਾਰ ਤੋਂ ਮੰਤਰੀ ਪਦ ਤੋਂ ਅਸਤੀਫਾ ਲਵੇ। ਭਗਵੰਤ ਮਾਨ ਅਸਤੀਫਾ ਕਿਉਂ ਨਹੀਂ ਲੈਂਦਾ? ਕਿਉਂਕਿ ਆਂਗਣਵਾੜੀ ਦਾ ਘਪਲਾ ਜਿਹੜਾ ਉਹ ਬਹੁਤ ਜ਼ੋਰਾਂ ਸ਼ੋਰਾਂ ਤੇ ਆ। ਦੋ ਹਜ਼ਾਰ ਚੌਵੀ ਦੇ ਅਕਤੂਬਰ ਮਹੀਨੇ 'ਚ ਮੈਂ ਮਸਲਾ ਚੱਕਿਆ ਸੀ। ਅੱਜ ਉਹ ਕੁਝ ਸੱਜਣ ਜਿਹੜੇ ਪਾਵਰਫੁੱਲ ਆ, ਉਹਨਾਂ ਨੇ ਕੇਸ ਵੀ ਲਾਇਆ, ਇਹਨਾਂ ਨੂੰ ਨੋਟਿਸ ਵੀ ਆਏ ਆ। ਉਸ ਕੇਸ ਦੇ ਤਰੀਕ ਮੇਰੇ ਹਿਸਾਬ ਨਾਲ ਪੰਦਰਾਂ ਦਸੰਬਰ ਦੀ ਪਈ ਹੋਈ ਹੈ ਇਹਨਾਂ ਨੂੰ। ਉਹ ਸਾਰੇ ਸਬੂਤ ਮੈਂ ਸਾਹਮਣੇ ਰੱਖ ਦੂੰਗਾ। ਇਹ ਸਾਰੇ ਦੇ ਸਾਰੇ ਭਾਈ ਗੁੰਡਾਗਰਦੀਆਂ ਤੇ ਉਤਰ ਆਏ ਆ, ਗੁੰਡਾਗਰਦੀਆਂ ਨਹੀਂ ਹੋਣ ਦੇਣੀਆਂ ਸੀ।
ਇੱਕ ਹੋਰ ਗੱਲ ਹੈ, ਜਿਵੇਂ ਹੁਣ ਪਹਿਲਾਂ ਅ, ਮਸੀ- ਅ, ਸਿਸੋਦੀਆ ਨੇ ਕਿਹਾ ਸੀਗਾ ਕਿ ਮਾਰ ਕੁੱਟ, ਪੈਸਾ ਧੇਲਾ ਜਿਵੇਂ ਹੁੰਦਾ ਅਸੀਂ ਕਹਿੰਦਾ ਉਹ ਕਰਾਂਗੇ।
ਜੀ। ਜੀ, ਜੀ।
ਹੁਣ ਤਾਂ ਸਾਰੇ ਮਸਲੇ ਹੱਲ ਹੀ ਕਹਿੰਦੇ ਸ਼ੁਰੂ ਲ- ਅ- ਇੱਕ ਇੱਕ ਕਰਕੇ।
ਇਹ ਇੱਕ ਮੈਂ ਹੁਣ ਤੁਹਾਨੂੰ ਕੀ ਦੱਸਾਂ, ਜਦੋਂ ਲੋਕ ਆ ਨਾ ਲੋਕ, ਇਹ ਭਰਾਵਾ ਮੁਜਰੇ ਵਾਲੇ ਚੁਣ ਲਏ ਇਹਨਾਂ ਨੇ, ਮੁਜਰੇ ਵਾਲੇ ਸਾਹਮਣੇ ਜੋ ਮਰਜ਼ੀ ਕਰੀ ਜਾਓ। ਜਿਸ ਦਿਨ ਇਹ ਗੱਲ ਕਹੀ ਸੀ, ਤੁਸੀਂ ਆਪ ਗੱਲ ਦੱਸੋ, ਚੁਰਾਸੀ ਆਪਾਂ ਨੂੰ ਭੁੱਲੀ ਕਿਸੇ ਨੂੰ? ਨਹੀਂ ਭੁੱਲੀ ਨਾ। ਭਗਵੰਤ ਮਾਨ ਨੂੰ ਦੇ ਸਾਹਮਣੇ ਤੇ ਅਮਨ ਅਰੋੜੇ ਸਾਹਮਣੇ ਮਨੀਸ਼ ਸਿਸੋਦੀਆ ਨੇ ਬਿਆਨ ਦਿੱਤਾ, ਸਾਮ ਦਾਮ ਡੰਡ ਭੇਦ ਵਰਤਾਂਗੇ। ਐਡੇ ਹਲੇ ਸਾਡੇ ਜਿਹੜੇ ਲੋਕ ਆ, ਚਲੋ ਹੈਗੇ ਕਈ ਕੌਲੀ ਚੱਟ ਜਿਹੜੇ ਜੁੱਤੀ ਦੇ ਥੱਲੇ ਲੱਗੇ ਹੋਏ ਆ, ਉਹ ਗੁੰਡਾਗਰਦੀ ਕਰਨਗੇ, ਪਰ ਉਹ ਦਿੱਲੀ ਤੋਂ ਮੰਗਵਾਉਣਗੇ, ਯੂਪੀ ਤੋਂ ਮੰਗਵਾਉਣਗੇ। ਫਿਰ ਇਹ ਤਾਂ ਮਤਲਬ ਅੱਗੇ ਤਾਂ ਚੁਰਾਸੀ ਯਾਦ ਰਹਿ ਗਈ ਸੀ, ਫਿਰ ਅਸੀਂ ਸਤਾਈ ਵੀ ਯਾਦ ਰੱਖਾਂਗੇ। ਤੇ ਭਗਵੰਤ ਮਾਨ ਜਦੋਂ ਉਹਨੇ ਇਹ ਕਿਹਾ ਸਾਮ ਦਾਮ ਡੰਡ ਵਰਤਾਂਗੇ, ਭਗਵੰਤ ਮਾਨ ਅਮਨ ਅਰੋੜਾ ਜਿਹੜਾ ਮੰਤਰੀ ਆ ਪਾਰਟੀ ਦਾ, ਉਹਦੇ ਮੂੰਹ ਵੱਲ ਵੇਖ ਕੇ, ਇੱਕ ਦੂਜੇ ਵੱਲ ਵੇਖ ਕੇ ਹੱਸਣ ਲੱਗ ਗਏ, ਜਿਵੇਂ ਇਹਨਾਂ ਦੀ ਵੇਖਾ ਵਿਖਾਈ ਚੱਲਦੀ ਹੁੰਦੀ ਆ। ਵੀ ਉਹਨੂੰ ਉੱਠ ਕੇ ਖੜਾ ਹੋ ਕੇ ਕਹੇ ਵੀ ਭਾਈ ਸਾਹਿਬ ਇਹ ਬਿਆਨ ਵਾਪਸ ਲਓ, ਨਹੀਂ ਤਾਂ ਸਾਡਾ ਜਲੂਸ ਕੱਢ ਦੇਣਗੇ। ਇਹਨਾਂ ਨੂੰ ਕੀ ਪਤਾ ਯਾਰ, ਜਿਹੜੇ ਆ ਐ ਨੌਟੰਕੀਆਂ ਕਰਨ ਵਾਲੇ ਤੁਸੀਂ ਜਾ ਕੇ ਵਿਧਾਨ ਸਭਾ ਚ ਬਾਤੇ, ਉਦੋਂ ਪੱਤਰਕਾਰ ਭਾਈਚਾਰਾ ਵੀ ਇਹਨਾਂ ਦੇ ਮਗਰ ਤੁਰਿਆ ਸੀ। ਮੇਰੇ ਤੁਸੀਂ ਅੱਜ ਰਿਕਾਰਡ ਕੱਢ ਲਓ, ਫੇਸਬੁੱਕ ਤੇ ਪਏ ਆ, ਮੈਂ ਦੋ ਹਜ਼ਾਰ ਵੀਹ ਦੇ ਵਿੱਚ ਕਹਿਤਾ ਸੀ ਇਹ ਪਾਰਟੀਆਂ ਦੇ ਵਿੱਚ ਪੰਗਾਂ ਦੇ ਰੰਗ ਚੇਂਜ ਹੋਣਗੇ, ਹੋਣਾ ਕੁਛ ਨਹੀਂ। ਆਈ ਦੇਖੀ, ਯਾਦ ਰੱਖ ਲਓ। ਸਾਡੇ ਲੋਕ ਨਕਾਰੇ ਬਣੇ ਪਏ ਆ, ਕੀ ਹੋ ਜਾਣਾ? ਕੱਖ ਨਹੀਂ ਹੋਣਾ। ਪਰ ਜਿਹੜਾ ਮਸਲਾ ਜਿਵੇਂ ਉਹਨੇ ਕਿਹਾ ਸੀ ਮਨੀਸ਼ ਸਿਸੋਦੀਆ ਨੇ, ਸਾਮ ਦਾਮ ਡੰਡ ਭੇਦ ਲਾਵਾਂਗੇ। ਸਾਮ ਦਾਮ ਡੰਡ ਭੇਦ ਲਵਾਉਣ ਵਾਲੇ ਕਿਹੜੇ ਆ? ਖਾਕੀ ਵਰਦੀਆਂ ਵਾਲੇ। ਮਾਰੋ ਕੈਮਰੇ ਨਾਲ। ਇਹ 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 ਬੰਦੇ ਪਤਾ ਕੌਣ ਆ? ਇਹਨਾਂ ਦਾ ਸਹਾਰਾ ਲੈ ਕੇ ਸਾਨੂੰ ਰਾਜਿਆਂ ਨੇ ਕੁੱਟਿਆ, ਸਾਨੂੰ ਕੋਹਲੂਆਂ ਦੇ ਵਿੱਚ ਦਿੱਤਾ ਗਿਆ। ਇਹ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਰਾਜਿਆਂ ਨੇ ਸਾਨੂੰ ਜੇਲ੍ਹਾਂ 'ਚ, ਸਾਨੂੰ ਫਾਂਸੀਆਂ ਤੇ ਚੜਾਇਆ। ਇਸੇ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਅੰਗਰੇਜ਼ਾਂ ਨੇ ਸਾਡੇ ਤੇ ਜ਼ੁਲਮ ਕੀਤੇ, ਸਾਡੇ ਬੰਦੇ ਜਿਹੜੇ ਕਹਿ ਲਓ ਸਾਡੇ ਲੋਕ ਸੀ, ਸ਼ਹੀਦ ਹੋ ਗਏ ਔਰ ਉਹਨਾਂ ਨੂੰ ਕਿੰਨ- ਕਈ ਤਸੂਹੇ ਦਿੱਤੇ ਆ ਇਹਨਾਂ ਪ੍ਰਸ਼ਾਸਨ ਕਰਕੇ। ਅੱਜ ਇਸੇ ਪ੍ਰਸ਼ਾਸਨ ਕਰਕੇ ਸਾਡੇ ਤੇ ਮੰਤਰੀ ਰਾਜ ਕਰੀ ਜਾਂਦੇ ਆ। ਤੁਸੀਂ ਮੇਰੀਆਂ ਗੱਲਾਂ ਗਰੀਬ ਸਮਝ ਕੇ ਮੈਨੂੰ ਮੇਰੀਆਂ ਗੱਲਾਂ 'ਚ ਧਿਆਨ ਨਹੀਂ ਦਿੰਦੇ। ਮੈਂ ਕਹਿੰਦਾ ਰਾਜਨੀਤੀ ਬਦਲੀ ਨਹੀਂ ਗੀ, ਉਹ ਪਹਿਲਾਂ ਵਾਲੀ ਰਾਜਿਆਂ ਵਾਲੀ ਆ। ਇੱਕ ਰਾਜਾ ਹੁੰਦਾ ਸੀ ਜਿਹਨੂੰ ਮੂੰਹ ਧੋਣ ਦਾ ਵੱਲ ਨਹੀਂ ਹੁੰਦਾ ਸੀ, ਉਹ ਕਹਿੰਦਾ ਸੀ ਯਾ ਮੰਤਰੀਓ ਉਹ ਕਰੋ, ਕੱਲਾ ਜਣਾ ਸੀ, ਪਰਜਾ ਹੁੰਦੀ ਸੀ ਕਰੋੜਾਂ ਸਾਬੀ ਜਾ ਕੇ ਧੌਣ ਨਾ ਨੱਪ ਲੈਂਦੀ। ਪਰ ਚੱਕਰ ਕੀ ਸੀ, ਉਹਨਾਂ ਦੇ ਪਿੱਛੇ ਸਾਮਰਾਜ ਚਲਾਉਣ ਵਾਲੇ ਬੰਦੇ ਬੈਠੇ ਸੀ, ਜਿਵੇਂ ਸ਼ਤਰੰਜ ਨੂੰ ਚਲਾਉਣ ਵਾਲੇ ਦੋ ਬੰਦੇ ਖੇਡਦੇ ਆ। ਉਹਨਾਂ ਨੇ ਕੀ ਕਰਨਾ, ਇੱਕ ਜਿਹੜੇ ਮੰਤਰੀ ਲੈ ਲਏ, ਮੰਤਰੀਆਂ ਨਾਲ ਸੈਨਾਪਤੀ ਲੈ ਲਿਆ, ਅੱਜ ਡੀਜੀਪੀ ਹੁੰਦਾ।
ਉਹ ਸਾਰਾ ਜਿਹੜਾ ਕੱਲ੍ਹ ਉਹ ਸੈਨਾਪਤੀ ਦੇ ਅੰਡਰ ਸੈਨਾ ਹੁੰਦੀ ਸੀ, ਉਹ ਚੱਕ ਕੇ ਸੈਨਾ ਨੂੰ ਹੁਕਮ ਲਾਉਂਦੇ। ਪਹਿਲਾਂ ਭੁੱਖਮਾਰੀ ਕੀਤੀ ਸੀ ਵੀ ਇਹ ਸੈਨਾਪਤੀ ਸਾਡੇ ਤਾਂ ਬਣਨਗੇ ਜੇ ਭੁੱਖਮਾਰੀ ਹੋਊਗੀ। ਤਾਂ ਅੰਗਰੇਜ਼ਾਂ ਨੇ ਵੀ ਇਹੀ ਸਹਾਰਾ ਲਿਆ, ਸਾਡੇ ਬੰਦਿਆਂ ਨੂੰ ਛੋਟੇ ਅਹੁਦੇ ਦੇ ਤੇ ਤਗੜੇ ਅਹੁਦੇ ਅੰਗਰੇਜ਼ਾਂ ਕੋਲੇ ਹੁੰਦੇ ਸੀ। ਉਹਨਾਂ ਨੇ ਵੀ ਸਾਡੇ ਨਾਲ ਇਹੀ ਕੀਤਾ। ਜਿਹੜਾ ਅੱਜ ਦਾ ਪ੍ਰਸ਼ਾਸਨ ਹੈ, ਇਹਨਾਂ ਨਾਲ ਵੀ ਇਹੀ ਹੋ ਰਿਹਾ ਤੇ ਸਾਡੇ ਨਾਲ ਇਹ ਵੀ ਇਹੀ ਕਰੀ ਜਾਂਦੇ ਆ।
ਇਹ ਸਰਕਾਰ ਬਣਨ ਤੋਂ ਪਹਿਲਾਂ ਕਹਿੰਦੇ ਹੁੰਦੇ ਸੀ ਵੀ ਤੁਸੀਂ ਬੋਲੋਗੇ, ਜਦੋਂ ਕੋਈ ਮਰਜ਼ੀ ਬੋਲੇ, ਕਹਿੰਦੇ ਵੀ ਬੋਲ ਕੇ ਸਰਕਾਰ ਆਈ ਸੀ। ਲੋਕਾਂ ਨੇ ਮਤਲਬ ਬਥੇਰਾ ਸੋਸ਼ਲ ਮੀਡੀਆ ਤੇ ਕਹਿੰਦਾ ਸਰਕਾਰ ਬਣੀ ਸੀ, ਪਰ ਸੋਸ਼ਲ ਮੀਡੀਆ ਨੂੰ ਕਿਉਂ ਦਬਾਇਆ ਜਾ ਰਿਹਾ?
ਤੁਹਾਡਾ ਵਿਆਹ ਹੋਇਆ?
ਹਾਂਜੀ।
ਜਦੋਂ ਵੇਖਾ ਵਿਖਾਈ ਹੁੰਦੀ, ਮੁੰਡੇ ਨੂੰ ਬਹੁਤ ਚੰਗਾ ਕਿਹਾ ਜਾਂਦਾ, ਕੁੜੀ ਨੂੰ ਵੀ ਬੜਾ ਚੰਗਾ ਕਿਹਾ ਜਾਂਦਾ। ਉਦੋਂ ਉਦੋਂ ਪਤਾ ਲੱਗਦਾ ਦੋਨੇ ਜੀ ਘਰ ਚੱਕ ਲੈਂਦੇ ਆ। ਹੁਣ ਮਾਫੀ ਚਾਹੁੰਦਾ, ਕੋਈ ਭੈਣ ਭਰਾ ਗੁੱਸਾ ਨਾ ਕਰੋ ਜੇ, ਇਹ ਤਾਂ ਵਾਹ ਪਿਆ ਜਾਣਗੇ ਜਾਂ ਰਾਹ ਪਿਆ ਜਾਣਗੇ। ਪਰ ਮੈਂ ਮਕੈਨਿਕ ਸੀਗਾ, ਮੈਂ ਪਹਿਲਾਂ ਦੱਸਤਾ ਸੀ, ਜਿਹੜੀ ਕਾਰ ਆਈ ਜਾਂਦੀ ਨਾ, ਜਿਹੜੀ ਕਾਰ ਦੇ ਅੱਗੇ ਸਰਕਾਰ ਲੱਗਣਾ, ਇਹ ਕਾਰ ਦਾ ਇੰਜਨ ਪੁਰਾਣਾ ਤੇ ਇਹਦੀ ਬਾਡੀ ਚੇਂਜ ਹੋਈ ਆ, ਬਾਡੀ ਨੂੰ ਰੰਗ ਕੀਤਾ। ਲੋਕ ਕਿੱਥੇ ਮੰਨੇ? ਲੋਕ ਨਹੀਂ ਸਿਆਣੇ ਹੋ ਸਕਦੇ। ਦੋ ਹਜ਼ਾਰ ਸਤਾਈ ਤੋਂ ਬਾਅਦ ਵੀ ਇਹ ਤੋਂ ਜ਼ਿਆਦਾ ਧਰਨੇ ਲੱਗਣਗੇ, ਅੱਜ ਦੀ ਆਖੀ ਯਾਦ ਰੱਖ ਲਓ, ਕੁੱਟਮਾਰੀ ਜ਼ਿਆਦਾ ਹੋਇਆ ਕਰੂਗੀ।
ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ।